ਲਾਰੈਂਸ ਬਿਸ਼ਨੋਈ ਗੈਂਗ ਦੇ 2 ਗੁਰਗਿਆ ਨੂੰ 3 ਵਿਦੇਸ਼ੀ ਪਿਸਟਲਾਂ ਅਤੇ 20 ਜਿੰਦਾ ਰੌਂਦ ਸਮੇਤ ਕੀਤਾ ਕਾਬੂ। ਸ੍ਰੀ ਅਖਿਲ ਚੌਧਰੀ IPS, senior police ਕਪਤਾਨ, ਸ੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿੱਚ ਕ੍ਰਿਮੀਨਲ ਵਿਅਕਤੀਆਂ, ਗੈਂਗਸਟਰਾਂ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਵਕਤ ਭਰਵਾਂ ਹੁੰਗਾਰਾ ਮਿਲਿਆ, ਜਦੋਂ ਸ੍ਰੀ ਮਨਪ੍ਰੀਤ ਸਿੰਘ ਢਿੱਲੋਂ SPD ਅਤੇ ਸ੍ਰੀ ਰਮਨਪ੍ਰੀਤ ਸਿੰਘ ਗਿੱਲ DSP D ਸ੍ਰੀ ਮੁਕਤਸਰ ਸਾਹਿਬ ਦੀ ਯੋਗ ਅਗਵਾਈ ਹੇਠ inspector Gurvinder Singh, incharge CIA staff ਸ੍ਰੀ ਮੁਕਤਸਰ ਸਾਹਿਬ ਦੀ ਟੀਮ ਨੇ ਦੋ ਵਿਅਕਤੀਆਂ ਨੂੰ ਤਿੰਨ ਵਿਦੇਸ਼ੀ ਪਿਸਟਲਾਂ ਅਤੇ 20 ਜਿੰਦਾ ਰੌਂਦ ਅਤੇ ਇੱਕ ਮੋਬਾਈਲ ਫੋਨ ਸਮੇਤ ਸਿਮ ਦੇ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਸ੍ਰੀ ਅਖਿਲ ਚੌਧਰੀ IPS, senior police ਕਪਤਾਨ, ਸ੍ਰੀ ਮੁਕਤਸਰ ਸਾਹਿਬ ਨੇ ਦੱਸਿਆ।
ਕਿ CIA team ਵੱਲੋਂ ਇੱਕ ਇਨਪੁਟ ਬੇਸਡ ਆਪਰੇਸ਼ਨ ਕਰਕੇ ਤਿੰਨ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ, ਜਿਸ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਦੋ ਜੋ ਅਰੈਸਟਡ ਅਕਿਊਜ਼ਡ ਹੈਗੇ, ਉਹਨਾਂ ਦਾ ਐਸੋਸੀਏਸ਼ਨ ਲਾਰੈਂਸ ਬਿਸ਼ਨੋਈ ਗੈਂਗ ਨਾਲ ਹੈਗਾ ਤੇ ਇਹਨਾਂ ਦੀ ਫਰਦਰ ਪੁੱਛਗਿੱਛ ਤੇ ਜੋ ਵੀ ਗੱਲ ਅੱਗੇ ਸਾਹਮਣੇ ਆਊਗੀ ਤਫਤੀਸ਼ ਤੇ, ਉਹਦੀ ਫਾਰਵਰਡ ਬੈਕਵਰਡ ਲਿੰਕੇਜਸ ਅੱਗੇ ਵਰਕਆਊਟ ਕਰਕੇ ਤਫਤੀਸ਼ ਕੀਤੀ ਜਾਊਗੀ। ਇਸ ਮੈਟਰ ਤੇ ਤਿੰਨ ਵੈਪਨਸ ਦੀ ਰਿਕਵਰੀ ਹੋਈ ਹੈ। ਇਹ ਤਿੰਨੋਂ ਫੋਰਨ ਮੇਡ ਪਿਸਟਲਸ ਹੈਗੀਆਂ। ਇੱਕ ਗਲੌਕ ਪਿਸਟਲ ਹੈਗੀ ਹੈ, ਇੱਕ PX3 pistol ਹੈਗੀ ਹੈ, ਇੱਕ PX5 pistol ਹੈਗੀ ਹੈ। ਟੋਟਲ ਤਿੰਨ ਪਿਸਟਲਸ ਤੇ 20 ਰਾਉਂਡਸ ਦੀ ਰਿਕਵਰੀ ਹੋਈ ਹੈਗੀ ਇਸ 'ਚ। So by this we have averted a major incident which could have been Happened at this place. ਇਸ ਆਪਰੇਸ਼ਨ ਤੇ ਟੀਮ CIA ਨੇ, led by DSPD and SPD, further ਜੋ ਇਸ 'ਚ ਐਸੋਸੀਏਟਸ ਹੈਗੇ ਉਸ ਤੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਇਸ ਨੂੰ ਅੱਗੇ ਵੀ ਪੁੱਛਗਿੱਛ ਤੇ ਕੀਤਾ ਜਾਊਗਾ ਕਿ ਕਿਹੜੇ ਕਿਹੜੇ ਬੰਦੇ ਔਰ ਲਿੰਕੇਜਸ ਤੇ ਸੀਗੇ ਤੇ ਅੱਗੇ ਫਰਦਰ ਕਨਸਾਈਨਮੈਂਟ ਕਿੱਥੇ ਜਾਣੀ ਸੀਗੀ ਤੇ ਅੱਗੇ ਇਸ ਦਾ ਕੀ ਯੂਜ਼ ਹੋਣਾ ਸੀਗਾ। ਹਾਂਜੀ।
ਸਰ, ਕੋਈ ਇਹਨਾਂ ਤੇ ਦੂਜਾ ਵੀ ਜਿਹੜੇ ਲਾਰੈਂਸ ਗੈਂਗ ਨਾਲ ਜਿਹੜੇ ਕੋਈ ਦੱਸੋ ਨਾ, ਕੋਈ ਇਹਨਾਂ ਨੇ ਕੋਈ ਕ੍ਰਾਈਮ ਵਗੈਰਾ ਕੀਤੇ ਤੇ ਜਾਂ ਕਿਸੇ ਕਰਨ ਦੀ ਤਾਕ ਦੇ ਵਿੱਚ ਸੀ?
ਇਸ 'ਚ ਇੱਕ ਐਕਿਊਜ਼ਡ ਜੋ ਹੈਗਾ, ਉਸ ਤੇ ਦੋ ਪਰਚੇ ਹੈਗੇ ਆ ਪਹਿਲੇ। 140 ਨੰਬਰ FIR ਹੈ PS city Muktsar, ਇੱਕ 126 ਨੰਬਰ ਹੈ PS ਸਦਰ ਮੁਕਤਸਰ ਦੀ। ਅਵਤਾਰ ਜੋ ਐਕਿਊਜ਼ਡ ਹੈ, ਉਸ ਤੇ ਪਹਿਲਾਂ ਦੋ ਪਰਚੇ ਹੈਗੇ। ਤੇ ਦੂਸਰਾ ਐਕਿਊਜ਼ਡ ਹੈ ਰਵੀ ਕੁਮਾਰ, ਉਸ ਤੇ ਪਹਿਲਾਂ ਕੋਈ ਹਿਸਟਰੀ ਚ ਅਭੀ ਹਾਲੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਨਹੀਂ ਆਇਆ। ਤੋ ਦੋ ਪਰਚੇ ਇੱਕ ਐਕਿਊਜ਼ਡ ਤੇ ਹੈਗੇ।
ਸਰ, ਕਿਸੇ ਅਦਾਲਤ ਵੱਲੋਂ ਭਗੌੜੇ ਵੀ ਕਰਾਰ
ਨਹੀਂ, ਹਾਲੇ ਤੋਂ ਇਨੀਸ਼ੀਅਲ ਪੁੱਛਗਿੱਛ ਤੇ ਐਸੀ ਕੋਈ ਗੱਲ ਨਹੀਂ ਹੈਗੀ।
ਇਹਨਾਂ ਦਾ?
ਨਹੀਂ, ਪਹਿਲਾ ਜੋ ਪਰਚੇ ਹੈਗੇ ਨਾ, ਉਹ 323, 24, 26 ਦਾ ਹੈਗਾ ਔਰ ਦੂਸਰਾ ਜਿਹੜਾ ਹੈਗਾ ਉਹ NDPS act ਦਾ ਹੈ। ਕੋਈ ਜਿਵੇਂ ਆਰਮਸ ਐਕਟ ਦਾ ਇਹਨਾਂ ਤੇ ਕੋਈ ਪਹਿਲਾਂ ਪਰਚਾ ਨਹੀਂ ਹੈਗਾ। It's a matter of investigation ਕਿ ਅੱਗੇ ਇਹਨਾਂ ਦੀ ਕੀ ਇੰਟੈਂਟ ਸੀਗਾ, ਕਿ ਇਸ ਦੇ ਵੈਪਨਸ ਦੀ ਯੂਜ਼ ਹੋਣਾ ਸੀ।
ਠੀਕ ਹੈ ਜੀ। ਸਰ, ਬਹੁਤ ਵੱਡੀ ਰਿਕਵਰੀ ਹੈ ਕਿ ਵਿਦੇਸ਼ੀ, ਇਹਨਾਂ ਕੋਲ ਸਾਰੇ ਹਥਿਆਰ ਜਿਹੜੇ ਵਿਦੇਸ਼ੀ ਸੀ। ਆਮ ਤੌਰ ਤੇ ਜਿਵੇਂ ਇੱਧਰ ਦੂਸਰੇ ਹੁੰਦੇ ਟਾਟਾ ਵਗੈਰਾ ਹੁੰਦੇ, ਤੇ ਇਹ ਤਾਂ ਕਾਫੀ ਇਹਨਾਂ ਦਾ ਹੋਣਾ ਕਿ ਕੋਈ
ਨਹੀਂ, ਇਹ ਦੇਖੋ, ਇੰਪੋਰਟੈਂਟ ਉਹ ਹੈਗਾ ਕਿ ਰਿਕਵਰੀ ਜੋ ਹੈਗੀ ਫੋਰਨ ਮੇਡ ਵੈਪਨਸ ਜਿਹੜੀ ਹੈਗੀ ਹੈ, ਇਹ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕਿਸ ਤਰ੍ਹਾਂ ਆਈ ਹੈਗੀ ਹੈ। ਬਟ ਇਸ 'ਚ ਕਾਫੀ ਕੋਈ ਮੇਜਰ ਇਨਸੀਡੈਂਟ ਤੇ ਤਾਂ ਆਪਾਂ ਇੱਕ ਪ੍ਰੀਵੈਂਟਿਵ ਐਕਸ਼ਨ ਹੋ ਗਿਆ। ਫਰਦਰ ਜੋ ਵੀ ਇਹਨਾਂ ਦੀ ਪੁੱਛਗਿੱਛ ਤੇ ਗੱਲ ਸਾਹਮਣੇ ਆਊਗੀ, ਜੋ ਐਸੋਸੀਏਟਸ ਕੋਈ ਹੈਗੇ, ਉਹਨੂੰ ਪ੍ਰੋਡਕਸ਼ਨ ਵਾਰੰਟ ਦੇ ਬਾਅਦ ਲੈ ਕੇ ਆਵਾਂਗੇ ਤਾਂ ਫਿਰ ਗੱਲ ਕਲੀਅਰ ਹੋਊਗੀ।